ਨਮਸਕਾਰ, ਸਤਿ ਸ਼੍ਰੀ ਅਕਾਲ। Welcome to Samana Today News. ਪਿੰਡਾਂ ਨੂੰ ਸਾਫ਼ ਸੁਥਰਾ ਬਣਾਉਣ ਲਈ ਰਾਊਂਡ ਗਲਾਸ ਫਾਊਂਡੇਸ਼ਨ ਵੱਲੋਂ ਕੂੜੇ ਤੋਂ ਖਾਦ ਬਣਾਉਣ ਦਾ ਕੀਤਾ ਉਪਰਾਲਾ। ਅੱਜ ਸਮਾਣਾ ਦੇ ਨਾਲ ਲੱਗਦੇ ਪਿੰਡ ਭੇੜਪੁਰੀ ਵਿਖੇ ਪਿੰਡ ਨੂੰ ਸਾਫ਼ ਸੁਥਰਾ ਬਣਾਉਣ ਲਈ ਕੂੜੇ ਤੋਂ ਖਾਦ ਬਣਾਉਣ ਦਾ ਉਪਰਾਲਾ ਕੀਤਾ ਗਿਆ, ਜਿਸ ਦਾ ਉਦਘਾਟਨ ਬੀਡੀਪੀਓ ਅਮਰਦੀਪ ਸਿੰਘ ਵੱਲੋਂ ਕੀਤਾ ਗਿਆ। ਇਸ ਮੌਕੇ ਡਾਕਟਰ ਅਰਸ਼ਦੀਪ ਸਿੰਘ ਨੇ ਦੱਸਿਆ ਕਿ ਸਾਰੇ ਪੰਜਾਬ ਵਿੱਚ ਰਾਊਂਡ ਗਲਾਸ ਫਾਊਂਡੇਸ਼ਨ ਵੱਲੋਂ ਪਿੰਡਾਂ ਵਿੱਚ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਸਮਾਣਾ ਬਲਾਕ ਵਿੱਚ ਇਹ ਚੌਥਾ ਪਿੰਡ ਹੈ, ਜਿਸ ਵਿੱਚ ਪੰਜਾਬ ਸਰਕਾਰ ਪੂਰਾ ਸਹਿਯੋਗ ਕਰ ਰਹੀ ਹੈ। ਪਿੰਡ ਦੇ ਸਰਪੰਚ ਕਰਮਜੀਤ ਸਿੰਘ ਨੇ ਦੱਸਿਆ ਕਿ ਪਿੰਡ ਦਾ ਪੂਰਾ ਸਹਿਯੋਗ ਮਿਲੇਗਾ। ਘਰ ਘਰ ਵਿੱਚ ਕੂੜੇਦਾਨ ਵਿੱਚ ਕੂੜਾ ਇਕੱਠਾ ਕੀਤਾ ਜਾਵੇਗਾ ਅਤੇ ਰੇਹੜੀ ਨਾਲ ਡੰਪ ਤੇ ਲਿਜਾ ਕੇ ਇਸ ਦਾ ਖਾਦ ਤਿਆਰ ਕੀਤੀ ਜਾਵੇਗੀ। ਇਸ ਮੌਕੇ ਬੀਡੀਪੀਓ ਨੇ ਕਿਹਾ ਕਿ ਪਿੰਡਾਂ ਵਿੱਚ ਜ਼ਰੂਰਤਮੰਦ ਲੋਕਾਂ ਨੂੰ ਰੁਜ਼ਗਾਰ ਵੀ ਮਿਲੇਗਾ ਅਤੇ ਪਿੰਡ ਨੂੰ ਸਾਫ਼ ਸੁਥਰਾ ਰੱਖਿਆ ਜਾਵੇਗਾ। ਇਸ ਮੌਕੇ ਪੰਚਾਇਤ ਮੈਂਬਰ ਪੀਰਾ ਸਿੰਘ, ਜਤਿੰਦਰ ਸਿੰਘ, ਭਰਪੂਰ ਸਿੰਘ, ਸਰਬਜੀਤ ਸਿੰਘ ਹਾਜ਼ਰ ਸਨ। ਸਮਾਣਾ ਤੋਂ ਕੈਲਾਸ਼ ਸ਼ਰਮਾ, ਰੂਣੀ- ਨੂਰੀ ਬੰਸਲ ਦੀ ਰਿਪੋਰਟ।
ਕੁਲਵੰਤ ਸਿੰਘ, ਪੰਚਾਇਤ ਸੈਕਟਰੀ।
ਕੁਲਵੰਤ ਸਿੰਘ ਜੀ, ਜਿਹੜਾ ਉਪਰਾਲਾ ਕੀਤਾ ਗਿਆ ਪਿੰਡਾਂ 'ਚ, ਇਹ ਕਿਹੜੀ ਸੰਸਥਾ ਵੱਲੋਂ ਉਪਰਾਲਾ ਕੀਤਾ ਗਿਆ?
ਹਾਂਜੀ, ਇਹ ਰਾਊਂਡ ਗਲਾਸ ਫਾਊਂਡੇਸ਼ਨ ਮੋਹਾਲੀ ਵੱਲੋਂ ਕੀਤਾ ਗਿਆ।
ਰਾਊਂਡ ਗਲਾਸ ਫੈਡਰੇਸ਼ਨ ਮੋਹਾਲੀ।
ਮੋਹਾਲੀ ਸੈਕਟਰ ਸਤਾਹਠ ਮੋਹਾਲੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਤੇ ਪੰਚਾਇਤ ਦੇ ਸਹਿਯੋਗ ਨਾਲ ਕੀਤਾ ਗਿਆ।
ਅੱਛਾ।
ਪੰਚਾਇਤ ਵੱਲੋਂ ਸੋਲਿਡ ਵੇਸਟ ਬਣਾ ਕੇ ਦਿੱਤਾ ਗਿਆ। ਇਹਨੂੰ ਚਲਾਉਣ ਦੇ ਵਿੱਚ ਸਹਿਯੋਗ ਜਿਹੜਾ ਆ ਫਾਊਂਡੇਸ਼ਨ ਸੰਸਥਾ ਕਰੇਗੀ।
ਉਹੀ ਕਰੇਗੀ?
ਉਹੀ ਕਰੇਗੀ।
ਜਿਹੜਾ ਤੁਸੀਂ ਰੈੜੀ ਤੇ ਕੀ ਕੀ ਦਿੱਤਾ ਹੈ ਪਿੰਡ 'ਚ?
ਹੈ?
ਆਖਰੀ ਟੋਕਰੀਆਂ ਦਿੱਤੀ ਹੈ, ਕੀ ਬਾਲਟੀ ਦਿੱਤੀ ਹੈ ਕੂੜੇ ਸੁੱਟਣ ਵਾਸਤੇ?
ਇਹ ਡਸਟਬਿਨ ਦਿੱਤੇ ਆ ਜੀ, ਇੱਕ ਗਿੱਲੇ ਕੂੜੇ।
ਇਹ ਕਿੰਨੇ ਪਿੰਡਾਂ 'ਚ ਹੁਣ ਤੱਕ ਕਰ ਚੁੱਕੇ ਉਪਰਾਲਾ ਜੀ?
ਇਹ ਸਾਡੇ ਬਲਾਕ ਦੇ ਵਿੱਚ ਮੇਰੇ ਖਿਆਲ 'ਚ ਚੌਥਾ ਪਿੰਡ ਹੈ ਜਿੱਥੇ ਸ਼ੁਰੂਆਤ ਹੋਈ ਹੈ। ਸਭ ਤੋਂ ਪਹਿਲਾਂ ਇਹ ਗਾਜੀ ਸਲਾਰ 'ਚ ਹੋਈ ਸੀਗੀ, ਉਹ ਤੋਂ ਬਾਅਦ ਦੋ ਪਿੰਡਾਂ 'ਚ ਹੋਰ ਹੋਈ ਹੈ, ਚੌਥਾ ਪਿੰਡ ਇਹ ਹੈ ਭੇੜਪੁਰੀ।
ਚਾਰ ਪਿੰਡਾਂ 'ਚ, ਜ਼ਿਲ੍ਹੇ 'ਚ?
ਹਾਂ, ਬਲਾਕ ਸਮਾਣੇ ਦੇ ਵਿੱਚ ਜੀ ਚਾਰ ਪਿੰਡਾਂ 'ਚ ਹੋ ਚੁੱਕੀ ਹੈ ਜੀ।
ਬਲਾਕ ਸਮਾਣੇ ਚਾਰ ਪਿੰਡਾਂ 'ਚ।
ਤੇ
ਹੁਣ ਤੱਕ ਹੁਣ ਤੱਕ ਸੰਸਥਾ ਨੇ ਪੰਜਾਬ 'ਚ ਕਿੰਨੀ ਕਰਤੀ ਹੈ?
ਪੰਜਾਬ 'ਚ ਮਤਲਬ ਇੱਕ ਸੌ ਡੇਢ ਸੌ ਤੋਂ ਉੱਪਰ ਸ਼ੁਰੂ ਕਰ ਚੁੱਕੇ ਆ। ਬਾਕੀ ਸਾਡੇ ਕੋਲੇ ਸਾਡੇ ਬਲਾਕ ਦੇ ਵਿੱਚ ਵੀਹ ਤੋਂ ਵੱਧ ਪ੍ਰੋਜੈਕਟ ਤਿਆਰ ਆ, ਜਿਨ੍ਹਾਂ ਦਾ ਇਹ ਉਹ ਉਦਘਾਟਨ ਹੋਣਾ ਆ, ਜਿੱਥੇ ਸ਼ੁਰੂ ਹੋਣ ਵਾਲਾ। ਜਿਹਦੇ ਵਿੱਚ ਧਰਮਗੜ੍ਹ ਵੀ ਹੈ, ਪ੍ਰੇਮ ਸਿੰਘ ਵਾਲਾ ਵੀ ਆ ਅਤੇ ਆਲਮਪੁਰ ਬਣਿਆ ਹੋਇਆ, ਮਤਲਬ ਬਹੁਤ ਸਾਰੇ ਪਿੰਡਾਂ 'ਚ ਬਣ ਚੁੱਕਿਆ, ਪਰ ਉਹਦੀ ਓਪਨਿੰਗ ਹੋਣੀ ਬਾਕੀ ਹੈ ਜੀ।
ਕੀ ਨਾਮ ਤੁਹਾਡਾ?
ਕਰਮਜੀਤ ਸਿੰਘ ਜੀ।
ਕਰਮਜੀਤ, ਪਿੰਡ ਦੇ ਸਰਪੰਚ ਹੋ ਸੀ?
ਹਾਂਜੀ ਹਾਂ।
ਇਹ ਜਿਹੜਾ ਉਪਰਾਲਾ ਕੀਤਾ ਗਿਆ ਸੰਸਥਾ ਵੱਲੋਂ, ਇਹ ਕੀ ਕਹਿੰਦੇ ਸੀ ਇੱਥੇ ਉਪਰਾਲਾ ਪਿੰਡ ਤੋਂ?
ਇਹ ਇਹ ਪਿੰਡ ਦੇ ਨਾਲ ਰਲ ਕੇ ਸਹਿਯੋਗ ਦਿੱਤਾ ਪਿੰਡ ਨੇ ਜੀ। ਇਹ ਸਫਾਈ ਵਾਸਤੇ, ਜਿਹੜਾ ਕੂੜਾ ਕਬਾੜੇ ਵਾਸਤੇ ਆਪਣਾ ਜਿਹੜਾ ਗਿੱਲਾ ਮੰਨ ਲਓ ਦੂਜੇ ਲੋਟ ਲਿਫਾਫੇ ਹੁੰਦੇ ਨੇ ਕਾਗਜ਼, ਉਹਦੇ ਵਾਸਤੇ ਜੀ ਪਿੰਡ ਨੇ ਜੁੜ ਕੇ ਸਾਰੇ ਨੇ ਇਹ ਬਣਾਇਆ ਗਿਆ ਬੀਡੀਓ ਸਾਹਿਬ ਨਾਲ ਰਲ ਕੇ ਸਾਰਿਆਂ ਨਾਲ, ਮੁਲਾਜ਼ਮਾਂ ਨਾਲ।
ਵੀ ਪਿੰਡ ਨੂੰ ਸਾਫ਼ ਸੁਥਰਾ ਰੱਖਿਆ ਜਾਵੇ ਹੈ।
ਹਾਂ, ਪਿੰਡ ਨੂੰ ਸਾਫ਼ ਰਹੇ ਵੀ ਜਿਵੇਂ ਆਪਣਾ ਬਿਮਾਰੀਆਂ ਜ਼ਿਆਦਾ ਫੈਲ ਰਹੀਆਂ ਨੇ, ਲਾ ਲਓ ਵੀ ਪਲਾਸਟਿਕ ਤੋਂ ਦੂਜੇ ਲੋਟ, ਉਹਦੇ ਵਾਸਤੇ ਸਰਕਾਰ ਹਿੰਮਤ ਉਹ ਕਰ ਰਹੀ ਹੈ ਵਿੱਚ ਤਾਂ ਕਰਕੇ।
ਸਰਕਾਰ ਚਲਾਊਗੀ ਤੇ ਸਹਿਯੋਗ ਉਹਦੇ ਸੰਸਥਾ ਦੇ ਰਹੀ ਹੈ।
ਹਾਂਜੀ ਹਾਂ, ਅਸੀਂ ਦੇ ਰਹੇ ਹਾਂ। ਹੋਰ ਦੱਸੋ ਜੀ।
ਦੇਖੋ, ਇਹਦੇ 'ਚ ਜੀ ਸਰਕਾਰ ਵੱਲੋਂ ਤਾਂ ਕੀਤਾ ਹੀ ਜਾ ਰਿਹਾ। ਕੁਛ ਜਿਹੜੀਆਂ ਸੰਸਥਾਵਾਂ ਐਨ ਜੀ ਓਜ਼ ਕੰਮ ਕਰਦੀਆਂ, ਉਹਨਾਂ ਦਾ ਵੀ ਸਹਿਯੋਗ ਵਿੱਚ ਲਿਆ ਜਾ ਰਿਹਾ। ਤਾਂ ਸਾਡਾ ਉਪਰਾਲਾ ਤਾਂ ਇਹੀ ਹੈ ਪੰਜਾਬ ਸਰਕਾਰ ਦਾ ਕਿ ਪਿੰਡਾਂ ਨੂੰ ਸਾਫ਼ ਸੁਥਰਾ ਬਣਾਉਣਾ।
ਤਾਂ ਕਿ ਪਿੰਡ 'ਚ ਸਫਾਈ ਰਹੇ, ਵਾਤਾਵਰਨ ਸ਼ੁੱਧ ਰਹੇ, ਆਲਾ ਦੁਆਲਾ ਜੇ ਸਾਫ਼ ਰਹੂਗਾ ਤਾਂ ਲੋਕ ਵੀ ਤੰਦਰੁਸਤ ਰਹਿਣਗੇ।
ਕਿਸੇ ਨੂੰ ਇਸ ਵਿੱਚ ਰੁਜ਼ਗਾਰ ਮਿਲੇਗਾ?
ਹਾਂਜੀ, ਬਿਲਕੁਲ। ਜਿਹੜਾ ਜਿਹੜਾ ਬੰਦਾ ਜੀ ਘਰ ਘਰ ਜਾ ਕੇ ਇਹ ਕੂੜਾ ਕਰਕਟ ਇਕੱਠਾ ਕਰੂਗਾ, ਉਹ ਪਿੰਡ ਦਾ ਹੀ ਬੰਦਾ ਹੋਊਗਾ।
ਜਿਹੜਾ ਬੰਦਾ ਕੰਮ
ਉਹਨੂੰ ਬਕਾਇਦਾ ਟ੍ਰੇਨਿੰਗ ਦਿੱਤੀ ਗਈ ਆ ਅਤੇ ਉਹਨੂੰ ਤਨਖਾਹ ਵੀ ਮਿਲੂਗੀ। ਤਾਂ ਇਸ ਤਰ੍ਹਾਂ ਰੁਜ਼ਗਾਰ ਤਾਂ ਮਿਲੂਗਾ ਜੀ, ਜਿਹੜੇ ਬੰਦੇ ਇੱਧਰ ਕੰਮ ਕਰਨਗੇ ਉਹਨਾਂ ਨੂੰ।
ਦੀਪ ਸਿੰਘ।
ਅਰਸ਼ਦੀਪ ਦੀ ਜਿਹੜੀ ਅਹ, ਤੇਰੀ ਸੰਸਥਾ ਵੱਲੋਂ ਉਪਰਾਲਾ ਕੀਤਾ ਗਿਆ ਪਿੰਡਾਂ ਨੂੰ ਸਾਫ਼ ਸੁਥਰਾ ਰੱਖਣ ਵਾਸਤੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਸਾਡੀ ਸੰਸਥਾ ਜੀ ਰਾਊਂਡ ਗਲਾਸ ਫਾਊਂਡੇਸ਼ਨ, ਜੋ ਪਿਛਲੇ ਕਈ ਸਾਲਾਂ ਤੋਂ ਟਰੀ ਪਲਾਂਟੇਸ਼ਨ ਅਤੇ ਪਿੰਡਾਂ ਨੂੰ ਸਾਫ਼ ਸੁਥਰੇ ਆਪਣਾ ਠੋਸ ਕੂੜਾ ਪ੍ਰਬੰਧਨ ਦਾ ਜਿਹੜਾ ਸਰਕਾਰ ਨਾਲ ਮਿਲ ਕੇ ਕੰਮ ਕਰ ਰਹੀ ਹੈ ਜੀ। ਅੱਜ ਸਾਡਾ ਇਹ ਦੋ ਸੌ ਚੁਤਾਲੀਵਾਂ ਪਿੰਡ ਹੈ। ਅਸੀਂ water supply and sanitation department plus Panchayati Raj, ਦੋਵੇਂ ਸਰਕਾਰੀ ਵਿਭਾਗਾਂ ਦੇ ਸਹਿਯੋਗ ਨਾਲ ਅੱਜ ਦੋ ਸੌ ਚੁਤਾਲੀਵਾਂ ਪਿੰਡ ਜਿਹੜਾ ਸਫਲਤਾਪੂਰਵਕ ਜਿਹੜਾ ਇਹ ਲਾਂਚ ਕੀਤਾ ਜੀ। ਇਹਦੇ ਵਿੱਚ ਦੇਖੋ, ਸਰਕਾਰ ਵੱਲੋਂ ਜਿਹੜੇ ਪਿੰਡਾਂ ਦੇ ਵਿੱਚ ਠੋਸ ਕੂੜਾ ਪ੍ਰਬੰਧਨ ਲਈ ਜਿਹੜੇ ਪਿੱਟ ਬਣਾਏ ਗਏ ਆ, ਅਸੀਂ ਉਹਨਾਂ ਨੂੰ ਅੱਗੇ ਚਲਾਉਣ ਲਈ ਸਾਰਾ ਪ੍ਰਬੰਧ ਕਰਦੇ ਹਾਂ। ਸਾਡੀ ਸੰਸਥਾ ਵੱਲੋਂ ਹਰ ਪੂਰੇ ਪਿੰਡ ਦੇ ਵਿੱਚ ਹਰ ਇੱਕ ਘਰ ਨੂੰ ਗ੍ਰੀਨ ਅਤੇ ਬਲੂ ਕਲਰ ਦਾ ਡਸਟਬਿਨ ਫਰੀ ਦਿੱਤਾ ਜਾਂਦਾ, ਪਲੱਸ ਜਿਹੜਾ ਵੇਸਟ ਕਲੈਕਟਰ ਕੰਮ ਕਰੇਗਾ ਉਹਨੂੰ ਇੱਕ ਟਰਾਈਸਾਈਕਲ ਅਤੇ ਬਾਕੀ ਉਹਦੇ ਹੋਰ ਕੰਮ ਕਰਨ ਕੰਮ ਆਉਣ ਵਾਲੀਆਂ ਚੀਜ਼ਾਂ, ਜਿਹਦੇ ਵਿੱਚ ਉਹਦਾ apron, gloves, medical kit, speaker extra.
ਕੀ ਸਹਿਯੋਗ Punjab ਸਰਕਾਰ ਦਾ ਵਿੱਚ ਹੋਏਗਾ ਇਸ 'ਚ?
ਸਰਕਾਰ ਵੱਲੋਂ ਦੇਖੋ ਜੋ ਗ੍ਰਾਂਟ ਆਉਂਦੀ ਹੈ ਜੀ, ਉਹਦੇ ਨਾਲ ਪਿੱਟ ਬਣਾ ਦਿੱਤੇ ਜਾਂਦੇ ਆ। ਉਸ ਤੋਂ ਅੱਗੇ ਚਲਾਉਣ ਲਈ ਫਿਰ ਸਾਡੀ ਸੰਸਥਾ ਜਿਹੜੀ ਹੈਗੀ ਆ, ਉਹ ਸੈਨੀਟੇਸ਼ਨ ਡਿਪਾਰਟਮੈਂਟ ਅਤੇ ਬੀ ਡੀ ਪੀ ਓ ਦਫ਼ਤਰ ਦੇ ਨਾਲ ਸਹਿਯੋਗ ਨਾਲ ਸਾਡੀ ਚਲਾਉਣ ਦਾ ਕੰਮ ਅਸੀਂ ਕਰਦੇ ਨੇ। ਮੰਨ ਲਓ ਡਸਟਬਿਨ ਵੰਡਦੇ ਜੀ ਇੱਕ ਦਿਨ, ਉਸ ਤੋਂ ਬਾਅਦ ਵੇਸਟ ਕਲੈਕਟਰ ਦੀ ਟ੍ਰੇਨਿੰਗ ਸ਼ੁਰੂ ਹੋ ਗਈ, ਪਲੱਸ ਹਰ ਇੱਕ ਘਰ ਟ੍ਰੇਨਿੰਗ। ਅਸੀਂ ਦਸ ਦਿਨ ਪੂਰੇ ਪਿੰਡ ਨੂੰ ਟ੍ਰੇਨ ਕਰਾਂਗੇ, ਸੈਗਰੀਗੇਸ਼ਨ ਸਿਖਾਵਾਂਗੇ ਪ੍ਰੋਪਰ, ਅਤੇ ਉਸ ਤੋਂ ਬਾਅਦ ਸਾਡੀ ਛੇ ਮਹੀਨੇ ਬਹੁਤ ਸਖਤ ਮੋਨੀਟਰਿੰਗ ਰਹੇਗੀ। ਈਵਨ ਉਸ ਤੋਂ ਬਾਅਦ ਵੀ ਨਹੀਂ ਅਸੀਂ ਛੱਡਦੇ। ਦੋ ਹਜ਼ਾਰ ਅਠਾਰਾਂ 'ਚ ਵੀ ਜਿਹੜੇ ਪਿੰਡ ਅਸੀਂ ਚਲਾਏ ਸੀ, ਪ੍ਰੋਪਰ ਅੱਜ ਤੱਕ ਉਹਦੀ ਸਾਡੀ ਮੋਨੀਟਰਿੰਗ ਹੈ। ਪਿੰਡ ਸਾਫ਼ ਸੁਥਰਾ ਹੋ ਜਾਏਗਾ ਜੀ, ਜਿਹੜਾ ਗ- ਆਪਣਾ ਗਿੱਲਾ ਕੂੜਾ ਆ ਉਹਦੀ ਖਾਦ ਬਣ ਜਾਏਗੀ, ਉਹ ਪੰਚਾਇਤ ਦੀ ਪ੍ਰੋਪਰਟੀ ਆ, ਉਹ ਕਿਤੇ ਵੀ ਉਹਨੂੰ ਵਰਤ ਸਕਦੇ ਆ, ਵੇਚ ਵੀ ਸਕਦੇ ਆ। ਅਤੇ ਦੂਸਰਾ, ਇੱਕ ਪਿੰਡ 'ਚੋਂ ਇੱਕ ਬੰਦੇ ਨੂੰ ਰੁਜ਼ਗਾਰ ਮਿਲ ਜਾਏਗਾ। ਉਸ ਤੋਂ ਬਾਅਦ ਉਹ ਵੇਸਟ ਜਿਹੜੀ ਕੋਈ ਡਰਾਈ ਵੇਸਟ ਆਪਣੀ ਹੈਗੀ ਆ ਪਲਾਸਟਿਕ, ਉਹ ਵੀ ਉਹ ਵੇਚ ਸਕਦਾ, ਦੋ ਪੈਸੇ ਉਹਦੇ 'ਚੋਂ ਵੀ ਉਹਦੇ ਬਣ ਬਣ ਜਾਣਗੇ। ਉਸ ਤੋਂ ਇਲਾਵਾ ਚਲੋ ਰੁਜ਼ਗਾਰ ਉਹਨੂੰ ਮਿਲ ਜਾਏਗਾ, ਮੰਥਲੀ ਸੈਲਰੀ ਉਹਦੀ ਫਿਕਸ ਹੋ ਜਾਏਗੀ, ਜੋ ਹਰ ਇੱਕ ਘਰ ਤੋਂ ਪੰਜਾਹ ਰੁਪਏ ਉਹ ਮੰਥਲੀ ਕਲੈਕਟ ਕਰੇਗਾ। ਅਤੇ ਬਾਕੀ ਜਿਹੜਾ ਪਲਾਸਟਿਕ ਰੂਪੀ ਜ਼ਹਿਰ ਹੈ ਜੀ, ਇਹ ਪਿੰਡ 'ਚੋਂ ਬਾਹਰ ਨਿਕਲਦਾ ਹੋ ਜਾਏਗਾ।